ਮੈਂ ਸਤਨਾਮ ਸਿੰਘ ਧਾਲੀਵਾਲ, ਪ੍ਰਧਾਨ ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ। ਮੇਰੇ ਨਾਲ ਨੇ ਸਰਦਾਰ ਜਸਵੰਤ ਸਿੰਘ ਜੀਰਕ ਤੇ ਸ਼ਮਸ਼ੇਰ ਸਿੰਘ ਨੂਰ। ਜੀਰਕ ਸਾਹਿਬ, ਕਿਸਾਨ ਸੰਘਰਸ਼ ਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ
ਜੀ।
ਆਪਣੀ ਧਰਤੀ ਪੰਜਾਬ ਦੀ ਦੇ ਉੱਤੇ ਆ ਕੇ ਹਰਿਆਣਾ ਦੀਆਂ ਜਿਹੜੀਆਂ ਸੁਰੱਖਿਆ ਫੋਰਸ ਸੀ, ਉਹਨਾਂ ਵੱਲੋਂ ਆ ਕੇ ਗੋਲੀ ਮਾਰੀ ਗਈ।
ਜੀ ਬਿਲਕੁਲ, ਬਹੁਤ।
ਹਾਂ, ਕਿੰਨੇ ਦੁੱਖ ਦੀ ਗੱਲ ਆ, ਤੇ ਇਸ ਮੌਕੇ ਮੈਂ ਕਹਿੰਦਾ ਵੀ ਹਰੇਕ ਨੂੰ ਇਹ ਦੁੱਖ ਦੇ ਵਿੱਚ ਜਿਹੜਾ ਵਾ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ। ਜੀ ਸਰ, ਮੌਤ ਹੋਈ ਨੂੰ ਵੀ ਅੱਜ ਮੈਂ ਤਿੰਨ ਚਾਰ ਦਿਨ ਹੋ ਗਏ ਆ,
ਹਾਂਜੀ ਹਾਂਜੀ।
ਪਰ ਅਜੇ ਤੱਕ ਜਿਹੜੀ ਆ ਐਫ ਆਈ ਆਰ ਨਹੀਂ ਹੋਈ।
ਹੂੰ।
ਕਿਸਾਨ ਜਿਹੜੇ ਮੋਤਬਾਰ ਨੇ, ਜਿਹੜੇ ਕਿਸਾਨ ਆਗੂ ਨੇ ਸੰਘਰਸ਼ ਦੇ ਵਿੱਚ ਬੈਠੇ ਆ, ਮੈਂ ਇੱਕ ਸਵਾਲ ਹੈ ਜੀ ਸਾਹਿਬ ਉਹਨਾਂ ਵਾਸਤੇ ਭਈ ਆਪਾਂ ਕੀ ਭਗਵੰਤ ਮਾਨ ਆ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਸਾਡੇ, ਜੇ ਉਹ ਐਫ ਆਈ ਆਰ ਨਹੀਂ ਕਰਾਉਣਗੇ ਤੇ ਕੀ ਗੱਲ ਐਫ ਆਈ ਆਰ ਨਹੀਂ ਹੋਊ? ਖਾੜਕੂਵਾਦ ਦੇ ਸਮੇਂ ਦੇ ਵਿੱਚ ਜਦੋਂ ਸੈਂਟਰ ਵੀ ਵਿਰੁੱਧ ਸੀ ਤੇ ਸਟੇਟ ਵੀ ਵਿਰੁੱਧ ਸੀ, ਸਾਰੀ ਪੁਲਿਸ ਜਿਹੜੀ ਵਿਰੁੱਧ ਸੀ, ਤੇ ਜਿਹੜੇ ਮੁੰਡੇ ਮਾਰੇ ਜਾਂਦੇ ਸੀ ਝੂਠੇ ਪੁਲਿਸ ਮੁਕਾਬਲੇ 'ਚ, ਕੀ ਉਹਨਾਂ ਦੀ ਐਫ ਆਈ ਆਰ ਨਹੀਂ ਹੋਈ?
ਹਾਂ, ਬਹੁਤ ਹੋਇਆ ਸਭ।
ਸਜ਼ਾਵਾਂ ਹੋਈਆਂ, ਹੁਣ ਤੱਕ ਸਜ਼ਾਵਾਂ ਹੋ ਰਹੀਆਂ, ਤੇ ਸਾਨੂੰ ਇਸ ਬਾਰੇ ਜਿਹੜਾ ਵਾ ਗੰਭੀਰਤਾ ਦੇ ਨਾਲ ਕਰਨਾ ਚਾਹੀਦਾ।
ਹੂੰ ਹੂੰ। ਹਾਂ ਨਹੀਂ ਧਾਲੀਵਾਲ ਜੀ, ਇਹਦੇ 'ਚ ਸਭ ਤੋਂ ਪਹਿਲਾਂ ਤਾਂ ਸਾਡੇ ਲਈ ਇਹ ਸੋਚਣ ਦੀ ਗੱਲ ਹੈ ਵੀ ਲੋਕਾਂ ਲੋਕਾਂ ਦੇ ਜਮਹੂਰੀ ਹੱਕ ਨੇ, ਉਹ ਸਾਨੂੰ ਸੰਵਿਧਾਨ ਸਾਡਾ ਅਲਾਓ ਕਰ ਰਿਹਾ, ਪਰ ਜਦੋਂ ਅਸੀਂ ਉਹ ਜਮਹੂਰੀ ਹੱਕਾਂ ਦੀ ਗੱਲ ਕਰਦੇ ਹਾਂ, ਉਹਨਾਂ ਦੀ ਰਾਖੀ ਕਰਨ ਦੀ ਗੱਲ ਕਰਦੇ ਹਾਂ, ਤਾਂ ਇੱਥੋਂ ਦੀ ਸਟੇਟ ਆ, ਇੱਥੋਂ ਦੀ ਸਰਕਾਰ ਹੈ, ਭਾਵੇਂ ਉਹ ਸਟੇਟ ਦੀ ਆ ਅਤੇ ਭਾਵੇਂ ਸੈਂਟਰ ਦੀ ਹੈ, ਉਹ ਕਿਵੇਂ ਲੋਕਾਂ ਦੇ ਉੱਤੇ ਜ਼ੁਲਮ ਢਾਹ ਰਹੀ ਹੈ, ਇਹ ਸਰਾਸਰ ਸੰਵਿਧਾਨ ਕੋ ਉਲੰਘਣਾ ਹੈ। ਹੁਣ ਜੇ ਆਮ ਲੋਕ ਕਈ ਵਾਰੀ ਹੈ ਕੋਈ ਜਾਮ ਲਾ ਲਾ ਦਿੰਦੇ ਆ, ਸਰਕਾਰਾਂ ਫਟ ਉਹਨਾਂ 'ਤੇ ਕਾਰਵਾਈ ਕਰਕੇ ਮਤਲਬ ਕੇਸ ਦਰਜ ਕਰਨ ਵੱਲ ਨੂੰ ਵੱਧ ਜਾਂਦੀਆਂ। ਹੁਣ ਖੁਦ ਜਦੋਂ ਸਰਕਾਰਾਂ ਸਾਡੀਆਂ ਸੜਕਾਂ ਦੇ ਉੱਤੇ ਵੱਡੀਆਂ ਵੱਡੀਆਂ ਦੀਵਾਰਾਂ ਕਰਕੇ, ਉੱਥੇ ਕਿੱਲ ਗੱਡ ਕੇ, ਉੱਥੇ ਵੱਡੇ ਵੱਡੇ ਬੈਰੀਕੇਡ ਲਾ ਕੇ ਹੈਂ ਲੋਕਾਂ ਨੂੰ ਸ਼ਾਂਤਮਈ ਉਹਨਾਂ ਦੇ ਅੰਦੋਲਨ ਨੂੰ ਖਤਮ ਕਰਨ ਲਈ ਇਹੋ ਜਿਹੇ ਉਪਰਾਲੇ ਕਰ ਰਹੀਆਂ ਨੇ, ਜਿਹੜਾ ਕਿ ਸਰਾਸਰੀ ਕਾਨੂੰਨ ਕਾਨੂੰਨ ਦੀ ਉਲੰਘਣਾ।
ਜੀ ਸਰ, ਦੇਖੋ ਇਹ ਬਹੁਤ ਵੱਡੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਆ। ਅੱਛਾ, ਹੁਣ ਇੱਕ ਆਮ ਦੇਖੀਏ ਤੇ ਜੇ ਕੋਈ ਰਸਤਾ ਰੋਕਦਾ ਤੇ ਉਹਨੂੰ ਰਸਤਾ ਰੋਕਣ ਦਾ ਉੱਤੇ ਪਰਚਾ ਦਰਜ ਕਰ ਦਿੰਦੇ ਆ ਵੀ ਤੂੰ ਕਿਉਂ ਰਸਤਾ ਰੋਕਿਆ, ਕਿਉਂ ਜਾਮ ਲਾਇਆ, ਜਾਮ ਲਾਇਆ ਹੈ।
ਹਾਂ ਬਿਲਕੁਲ, ਉਹ ਉਹੀ ਗੱਲ ਕਰ ਰਿਹਾ ਮੈਂ। ਹੂੰ ਹੂੰ
ਹੁਣ ਹਰਿਆਣਾ ਸਰਕਾਰ ਨੇ ਤੇ ਖੁਦ ਆਪ ਰਸਤੇ ਰੋਕੇ ਆ ਨਾ, ਉੱਤੇ ਕੰਧਾਂ ਦੀਵਾਰਾਂ ਕੱਢੀਆਂ, ਕਿੱਲ ਵਿਛਾਏ, ਕਿੱਲ ਮਤਲਬ ਗੱਡੇ ਉੱਥੇ ਵੀ ਇਹ ਰੋਕਣ ਦੇ ਵਾਸਤੇ।
ਬਿਲਕੁਲ। ਹੂੰ ਹੂੰ
ਹੁਣ ਜੇ ਨਾਲੇ ਦੂਜਾ ਜਿਹੜਾ ਸੰਘਰਸ਼ ਆ ਇਹ ਹੋ ਹੀ ਪੰਜਾਬ ਦੇ ਵਿੱਚ ਸੀ, ਕਿਸਾਨ ਅਜੇ ਪੰਜਾਬ ਦੇ ਵਿੱਚ ਹੀ, ਹਰਿਆਣਾ ਦੀ ਧਰਤੀ 'ਤੇ ਪੈਰ ਨਹੀਂ ਰੱਖਿਆ ਕਿਸੇ ਨੇ।
ਆਪਣੇ ਆਪਦੇ ਖੇਤਰ 'ਚ ਬੈਠੇ ਆ ਜੀ।
ਹਾਂ, ਆਪਣੇ ਖੇਤਰ 'ਚ ਉੱਥੇ ਰੱਖਿਆ ਹੀ ਨਹੀਂ।
ਹੂੰ
ਜੇ ਉੱਥੇ ਜਾ ਕੇ ਕੋਈ ਵਧੀਕੀ ਹੁੰਦੀ, ਕੋਈ ਹਿੰਸਕ ਕਾਰਵਾਈ ਕਰਦੇ ਜਾਂ ਕੋਈ ਇਹੋ ਜਿਹੀ ਹੈ ਨਾ, ਉਦੋਂ ਉੱਥੇ ਤੇ ਕੁਛ ਉਹ ਰੋਕ ਸਕਦੇ ਸੀਗੇ ਮਤਲਬ ਇਸ ਚੀਜ਼ ਨੂੰ ਮਤਲਬ।
ਹੂੰ
ਪਰ ਇੱਥੇ ਸਾਡੇ ਕੀ ਕਹਿੰਦੇ ਆ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਉੱਧਰੋਂ ਦੂਜੀ ਮਤਲਬ ਸਟੇਟ ਦੇ ਵਿੱਚੋਂ ਇੱਥੇ ਆ ਕੇ ਸ਼ੈਲਿੰਗ ਕੀਤੀ, ਡਰੋਨ ਦੇ ਨਾਲ ਜਿਹੜੇ ਆ ਆਂਸੂ ਗੈਸ ਦੇ ਜਿਹੜੇ ਗੋਲੇ ਸੁੱਟੇ ਆ ਜਾਂ ਫਾਇਰਿੰਗ ਕੀਤੀ ਹੈ ਨਾ, ਕਿੰਨੀ ਗਲਤ ਗਲਤ ਗੱਲ ਹੈ।
ਹੂੰ ਬਿਲਕੁਲ, ਹਾਂਜੀ ਹਾਂ। ਸਰਕਾਰ ਕਾਹਦੇ ਲਈ ਹੁੰਦੀ ਹੈ? ਸਰਕਾਰ ਮਤਲਬ ਮੁਲਕ ਦੇ ਲੋਕਾਂ ਦੀ ਸੁਰੱਖਿਆ ਕਰਨ ਲਈ ਹੁੰਦੀ ਹੈ, ਪਰ ਇੱਥੇ ਸਰਕਾਰ ਉਲਟਾ ਕਰ ਰਹੀ ਹੈ ਸਾਰਾ ਕੁਛ। ਲੋਕ ਹੱਕ ਹੱਕ ਮੰਗਦੇ ਨੇ ਅਤੇ ਲੋਕ ਇਹ ਇਹ ਉਹਨਾਂ 'ਤੇ ਗੋਲੀਆਂ ਵਰ੍ਹਾ ਰਹੀਆਂ ਨੇ। ਮਤਲਬ ਜਿਵੇਂ ਕੋਈ ਕਿਸੇ ਦੂ ਦੂਜੇ ਮੁਲਕ ਨਾਲ ਕੋਈ ਲੜਾਈ ਲੱਗੀ ਹੋਵੇ, ਇਸ ਤਰ੍ਹਾਂ ਦੇ ਮਾਹੌਲ ਆ ਜਿਹੜਾ ਸਿਰਜਿਆ ਜਾ ਰਿਹਾ।
ਦੇਖੋ, ਇਸ ਤਰ੍ਹਾਂ ਜਿਹੜੇ ਜਦੋਂ ਧੂੰਆਂ ਧੂੰਆਂ ਦੇਖਦੇ ਆ ਜਾਂ ਖੜਾਕ ਸੁਣਦੇ ਆ ਨਾ, ਤੇ ਦੇਖਣ ਨੂੰ ਤੇ ਜਿਹੜਾ ਇਜ਼ਰਾਈਲ ਹਮਾਸ ਦਾ ਹੀ ਲੱਗਦਾ, ਜਿੱਦਾਂ ਹਮਾਸ 'ਤੇ ਬੰਬਾਰਡਮੈਂਟ ਹੋਈ ਹੋ ਰਹੀ ਹੁੰਦੀ।
ਬਿਲਕੁਲ ਬਿਲਕੁਲ, ਹਾਂ, ਉਹ ਉਹੀ ਮਾਹੌਲ ਹਾਂ।
ਕਿੰਨਾ ਮਤਲਬ ਗਲਤ ਜਿਹੜਾ ਮੈਸੇਜ ਆ ਲੋਕਾਂ ਨੂੰ ਜਾ ਰਿਹਾ। ਹਾਂਜੀ ਨੂਰਪੁਰੀ ਸਾਹਿਬ।
ਦੇਖੋ ਜੀ, ਇਹ ਦੋ ਧਿਰਾਂ ਨੇ। ਜਿਵੇਂ ਤੁਸੀਂ ਸਰਕਾਰ ਦੀ ਗੱਲ ਕੀਤੀ ਆ, ਇੱਥੋਂ ਹੀ ਪਤਾ ਲੱਗਦਾ ਵੀ ਕੌਣ ਕਿਹਦੇ ਨਾਲ ਖੜਾ, ਲੋਕਾਂ ਨਾਲ ਕੌਣ ਖੜਾ, ਲੋਕਾਂ ਦੇ ਵਿਰੋਧ 'ਚ ਕੌਣ ਖੜਾ, ਇਹ ਇੱਕ ਨਿਸ਼ਾਨਦੇਹੀ ਹੋ ਜਾਂਦੀ ਹੈ।
ਬਿਲਕੁਲ।
ਦੂਸਰੀ ਗੱਲ ਇਹ ਹੈ ਵੀ ਜਿਵੇਂ ਜੀਰਕ ਸਾਹਿਬ ਨੇ ਕਿਹਾ ਬਈ ਐਂ ਤਾਂ ਦੂਜੇ ਮੁਲਕ ਨਾਲ ਵੀ ਨਹੀਂ ਕਰਦੇ। ਮੇਰਾ ਖਿਆਲ ਹੈ ਵੀ ਦੂਜੇ ਮੁਲਕ ਦੀ ਤਾਂ ਤੁਸੀਂ ਦੱਸੋ ਵੀ ਜਿੰਨੀ ਹੈ ਇੱਥੇ ਦੀਵਾਰਾਂ ਖੜ੍ਹੀਆਂ ਕੀਤੀਆਂ ਜਾਂ ਰੋਕਾਂ ਲਾਈਆਂ ਗਈਆਂ, ਕਿਸੇ ਦੇਸ਼ ਲਈ ਵੀ ਕਿੱਥੇ ਲਾਈਆਂ ਨੇ ਇੰਨੀਆਂ ਰੋਕਾਂ ਕਦੇ? ਕਿਸੇ ਵੀ ਦੇਸ਼ ਲਈ ਚਾਈਨਾ ਦੇ ਬਾਰਡਰ 'ਤੇ ਇਹੋ ਜਿਹੀਆਂ ਰੋਕਾਂ ਕਦੇ ਲੱਗੀਆਂ ਨੇ? ਪਾਕਿਸਤਾਨ ਦੇ ਬਾਰਡਰ 'ਤੇ ਲੱਗੀਆਂ ਨੇ? ਅਫਗਾਨਿਸਤਾਨ ਨਾਲ ਸਾਡਾ ਥੋੜ੍ਹਾ ਜਿਹਾ ਲੱਗਦਾ ਹਿੱਸਾ, ਉਹਦੇ ਨਾਲ ਲੱਗੀਆਂ ਨੇ? ਕਦੇ ਕਿਤੇ ਵੀ ਇਹੋ ਜਿਹੀਆਂ ਰੋਕਾਂ ਇਸ ਟਾਈਪ ਦੀਆਂ ਨਹੀਂ ਲਾਈਆਂ ਗਈਆਂ। ਦੂਸਰੀ ਗੱਲ ਇਹ ਆ ਵੀ ਜੇ ਦਿੱਲੀ ਜਾਣਾ ਚਾਹੁੰਦੇ ਆ ਕਿਸਾਨ, ਕੀ ਦਿੱਲੀ ਨਾਲ ਕਿਸਾਨਾਂ ਦਾ ਕੋਈ ਰਾਬਤਾ ਨਹੀਂ ਹੈ? ਇਹ ਦੇਸ਼ ਦੇ ਨਾਗਰਿਕ ਨਹੀਂ ਹੈ? ਆਪਦੀ ਗੱਲ ਨਹੀਂ ਰੱਖ ਸਕਦੇ?
ਨੂਰਪੁਰੀ ਸਾਹਿਬ, ਤੁਸੀਂ ਇੱਕ ਦੇਖੋ ਕਿ ਸਾਡੇ ਜਿਹੜੇ ਮੁੰਡੇ ਆ ਉਹ ਡੌਂਕੀ ਲਾ ਕੇ ਮੈਕਸੀਕੋ ਦੀ ਜਿਹੜੀ ਕੰਧ ਆ ਉਹ ਟੱਪਦੇ ਆ ਗੈਰ ਕਾਨੂੰਨੀ ਤਰੀਕੇ ਦੇ ਨਾਲ, ਅਤੇ ਜਦੋਂ ਕੰਧ ਟੱਪਦੇ ਆ ਨਾ, ਅਤੇ ਉਹਨੂੰ ਕੰਧ ਟੱਪਣ ਤੋਂ ਬਾਅਦ ਅਮਰੀਕਾ ਫੌਜ ਜਿਹੜੀ ਅਮਰੀਕਨ ਆ ਉਹ ਗੋਲੀ ਨਹੀਂ ਮਾਰਦੀ, ਉਹਨੂੰ ਫੜ ਲੈਂਦੇ ਆ, ਅਰੈਸਟ ਕਰ ਲੈਂਦੇ ਆ, ਉਹਨੂੰ ਕਾਨੂੰਨੀ ਸਹਾਇਤਾ ਦਿੰਦੀ ਆ ਅਤੇ ਮੁੜ ਕੇ ਉਹ ਪੱਕਾ ਹੋ ਜਾਂਦਾ ਉੱਥੇ।
ਬਿਲ ਬਿਲਕੁਲ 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 ਨਹੀਂ ਮਾਰਦੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਗੱਲ ਹੈ ਤੁਹਾਡੀ।
ਇਹ ਤਾਂ ਮੈਕਸੀਕੋ ਦੀ ਕੰਧ ਨਾਲੋਂ ਵੀ ਜਿਹੜਾ ਔਖਾ ਕੰਮ ਕਰਤਾ, ਤੁਸੀਂ ਕੰਧ ਟੱਪਣੀ ਦੀ ਕੰਧ ਦੇ ਲਾਗੇ ਵੀ ਨਹੀਂ ਜਾ ਸਕਦੇ।
ਸਰਕਾਰ ਨਾਲ ਸਿਰਫ ਵੋਟਾਂ ਲੈਣ ਤੱਕ ਹੀ ਸਾਡਾ ਰਾਬਤਾ, ਇਦੋਂ ਬਿਨਾਂ ਸਾਡਾ ਕੋਈ ਲੈਣ ਦੇਣ ਨਹੀਂ, ਅਸੀਂ ਆਪਣੀ ਗੱਲ ਕਹਿਣ ਲਈ ਨਹੀਂ ਜਾ ਸਕਦੇ ਉੱਥੇ।
ਦੇਖੋ ਦੇਖੋ ਨੂਰਪੁਰੀ ਸਾਹਿਬ, ਜਿਹੜੀ ਸਰਕਾਰ ਆ ਨਾ, ਸਰਕਾਰ ਪੰਜਾਬ ਦੇ ਵਿੱਚ ਜਿਹੜਾ ਪੁਰਾਣਾ ਮਾਹੌਲ ਸੀਗਾ ਉਹ ਕ੍ਰੀਏਟ ਕਰਨਾ ਚਾਹੁੰਦੀ ਆ ਸੈਂਟਰ ਸਰਕਾਰ ਜਿਹੜੀ ਆ, ਵੀ ਜਿਹੜਾ ਜਿੱਦਾਂ ਖਾੜਕੂਵਾਦ ਖਤਮ ਹੋਇਆ ਉਹਨੂੰ ਦੁਬਾਰਾ ਉਭਾਰਿਆ ਜਾਵੇ, ਲੋਕਾਂ ਦੇ ਵਿੱਚ ਰੋਸ ਭਰਿਆ ਜਾਵੇ, ਲੋਕਾਂ ਨੂੰ ਮਾਰਿਆ ਜਾਵੇ, ਕੁੱਟਿਆ ਜਾਵੇ ਅਤੇ ਲੋਕ ਉੱਠਣ।
ਅਸਲ ਦੇ ਵਿੱਚ ਜਿਹੜੇ ਕਿਸਾਨੀ ਸੰਘਰਸ਼ ਦੇ ਵਿੱਚ ਇੱਕ ਹੋਰ ਗੱਲ ਜਿਹੜੀ ਦੇਖਣ ਨੂੰ ਆਉਂਦੀ ਆ ਬਈ ਕਿਸਾਨੀ ਸੰਘਰਸ਼ ਦੇ ਵਿੱਚ ਵੀ ਕੁਛ ਲੋਕ ਛੱਡੇ ਜਾਂਦੇ ਨੇ ਜਿਹੜੇ ਮਾਹੌਲ ਨੂੰ ਖਰਾਬ ਕਰਨ ਅਤੇ ਉਹਦੀ ਦਿਸ਼ਾ ਅਤੇ ਦਸ਼ਾ ਨੂੰ ਵਿਗਾੜ ਦੇਣ।
ਮਤਲਬ ਬਿਲਕੁਲ
ਅਸਲ ਦੇ ਵਿੱਚ ਕਿਸਾਨ ਆ, ਕਿਸਾਨ ਮੋਰਚੇ ਦਾ ਕੋਈ ਵੀ ਨੇਤਾ, ਕੋਈ ਵੀ ਕਿਸਾਨ ਐ ਨਹੀਂ ਚਾਹੁੰਦਾ ਵੀ ਅਸੀਂ ਲੜਾਈ ਲੜੀਏ, ਕਿਸੇ ਦੀ ਮਾਰ ਕੁੱਟ ਕਰੀਏ, ਹਿੰਸਕ ਵਾਰਦਾਤਾਂ ਕਰੀਏ। ਇਹ ਤਾਂ ਕਰਨ ਲਈ ਉਤਸ਼ਾਹਿਤ ਕੀਤਾ ਜਾ ਰਿਹਾ। ਜਦੋਂ ਗੋਲੀ ਮਾਰੀ ਜਾਊ ਕਿਸੇ ਦੇ, ਫਿਰ ਉੱਠ ਕੇ ਕੋਈ ਕਾਰਵਾਈ ਕਰੂ ਤਾਂ ਉਹਦੇ 'ਤੇ ਕਾਰਵਾਈ ਕਰਾਂਗੇ।
ਬਿਲਕੁਲ ਹਾਂ ਬਿਲਕੁਲ ਨੂਰਪੁਰ ਸਾਹਿਬ ਠੀਕ ਹੈ। ਜੀਤ ਸਾਹਿਬ, ਆਪਣੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਨਾਲ ਵੀ ਬੜੇ ਐਡਵੋਕੇਟ, ਬੜੇ ਮਾਹਰ ਲੋਕ ਨੇ, ਵੀ ਮਤਲਬ ਕੋਈ ਨਾ ਕੋਈ ਸਲਾਹਾਂ ਤੇ ਦਿੰਦੇ ਹੋਣਗੇ ਨਾ। ਜੇ ਹੁਣ ਅਸੀਂ ਕੋਈ ਗੱਲ ਕਰਦੇ ਹਾਂ ਤੇ ਸਾਨੂੰ ਇਹ ਵੀ ਕਹਿ ਸਕਦੇ ਵੀ ਇਹ ਕਿੱਥੋਂ ਆ ਗਏ ਇੰਨੇ ਆਪਣੇ ਆਪ ਨੂੰ ਮਾਹਰ ਕਹਾਉਂਦੇ ਆ।
ਹੂੰ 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 ਬਿਲਕੁਲ।
ਹੁਣ ਆਮ ਆਪਾਂ ਦੇਖੀਏ, ਤੁਸੀਂ ਵੀ ਵੀਡੀਓ ਦੇਖੀ ਹੋਣਗੀਆਂ, ਫੋਟੋਆਂ ਦੇਖੀਆਂ ਹੋਣਗੀਆਂ ਵੀ ਕਈਆਂ ਦੇ ਸੌ ਸੌ ਸ਼ਰਾ ਲੱਗਾ।
ਬਹੁਤ ਲੋਕਾਂ ਨੇ ਛਾਣਨੀ ਕੀਤੀ ਹੈ ਸਰੀਰ ਬਹੁਤ।
ਹਾਂ, ਸਰੀਰ ਛਾਣੀ ਹੋਏ, ਫੋਟੋਆਂ ਵੀਡੀਓ ਆ ਰਹੀਆਂ।
ਬਿਲਕੁਲ ਬਿਲਕੁਲ।
ਹੁਣ ਜਿਹੜੀਆਂ ਸੁਰੱਖਿਆ ਫੋਰਸਸ ਹੁੰਦੀਆਂ, ਪੈਰਾਮਿਲਟਰੀ ਫੋਰਸਸ ਜਾਂ ਪੁਲਿਸ ਹੁੰਦੀ ਆ, ਇਹਨਾਂ ਦੇ ਕੋਲ ਐਸ ਐਲ ਆਰ ਜਾਂ ਤਿੰਨ ਸੌ ਤਿੰਨ ਬੋਰ ਦੀ ਰਾਈਫਲ ਹੈ ਨਾ, ਜਾਂ ਸਟੇਨ ਗਨ ਹੋਊਗੀ ਜਾਂ ਕਾਰਬਾਈਨ ਹੋਊਗੀ, ਸਾਲਟ ਹੋਊਗੀ, ਵੱਧ ਤੋਂ ਵੱਧ ਇਹਨਾਂ ਦੇ ਨਾ ਗਨਮੈਨਾਂ ਦੇ ਕੋਲ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹੂੰ
ਹੁਣ ਬਾਰਾਂ ਬੋਰ ਦੀ ਰਫਲ ਕੌਣ ਚਲਾ ਗਿਆ ਵਿੱਚ?
ਹੂੰ। ਹਾਂ, ਚਲੋ ਇਹ ਇਹ ਤਾਂ ਜਾਂਚ ਦਾ ਵਿਸ਼ਾ ਹੈ।
ਨਹੀਂ ਨਹੀਂ, ਇਹ ਜਾਂਚ ਦਾ ਵਿਸ਼ਾ ਆ, ਇਹਦੀ ਜਾਂਚ ਦੀ ਲੋੜ ਆ ਵੀ ਕੀ ਕਿਤੇ ਸੁਰੱਖਿਆ ਫੋਰਸਸ ਦੇ ਨਾਲ ਕੋਈ ਪ੍ਰਾਈਵੇਟ ਬੰਦੇ ਨਾਲ ਤੇ ਨਹੀਂ ਸੀਗੇ,
ਹੂੰ।
ਕਿਉਂਕਿ ਇਹ ਪੁਲਿਸ ਦਾ ਹਥਿਆਰ ਨਹੀਂ ਆ ਬਾਰਾਂ ਬੋਰ ਦੀ ਜਿਹੜੀ ਰਾਈਫਲ ਆ।
ਉਹ ਧਾਲੀਵਾਲ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਇਹ, ਕਿਉਂਕਿ ਆ ਪਿਛਲੇ ਕੱਲ੍ਹ ਹੀ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉੱਥੇ ਕਿਸਾਨ ਕਹਿ ਰਹੇ ਨੇ ਜੀ ਦੇਖੋ ਉਹ ਬਿਨਾਂ ਵਰਦੀ ਤੋਂ ਮਤਲਬ ਵਿੱਚ ਲੋਕ ਘੁੰਮ ਰਹੇ ਨੇ।
ਹੂੰ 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 ਹਾਂ ਹਾਂ
ਤੇ ਉਹ ਉਹ ਬਿਨਾਂ ਵਰਦੀ ਵਾਲੇ ਕੌਣ ਨੇ ਲੋਕ, ਉਹ ਕਿਵੇਂ ਆ ਗਏ ਮਤਲਬ ਉੱਥੇ, ਉਹ ਇੱਥੇ ਐਂਟਰ ਕਿਵੇਂ ਕਰ ਗਏ?
ਹਾਂ ਬਿਲਕੁਲ।
ਸੋ ਇਸ ਤਰ੍ਹਾਂ ਦੀਆਂ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਇਹ ਇਹ ਜਾਂਚ ਦਾ ਵਿਸ਼ਾ ਹੈ, ਇਹਦੇ 'ਤੇ ਚਲੋ ਆਪਾਂ ਨਾ ਕਰੀਏ। ਪਰ ਦੂਜਾ ਜਿਹੜਾ ਇੱਕ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਨਾ, ਸਾਡੇ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਆਪਾਂ ਦੇਖਦੇ ਹਾਂ, ਉਹਦੇ 'ਚ ਇਸ ਸੰਘਰਸ਼ ਨੂੰ ਅਤੇ ਪਿਛਲੇ ਸੰਘਰਸ਼ ਨੂੰ ਵੀ ਕੋਸ਼ਿਸ਼ ਰਹੀ ਹੈ ਵੀ ਇਹਨੂੰ ਕਾਮਰੇਡੀ ਵਰਜਸ ਸਿੱਖੀ ਦਾ ਜਿਹੜਾ ਦੇ ਰੂਪ ਦੇ ਵਿੱਚ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਲੈਣਾ ਨਹੀਂ ਚਾਹੀਦਾ।
ਦੇਖੋ, ਇਹੋ ਜਿਹਾ ਤੇ ਕੋਈ ਨਾਂ ਹੀ ਨਹੀਂ ਲੈਣਾ ਚਾਹੀਦਾ, ਮਤਲਬ ਇਹ ਬਿਲਕੁਲ ਨਿਰਪੱਖ ਹੋ ਕੇ ਜਿਹੜਾ ਚੱਲਿਆ ਜਾਣਾ ਚਾਹੀਦਾ।
ਬਿਲਕੁਲ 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 ਬਿਲਕੁਲ। ਨਹੀਂ ਉਹ ਧਾਲੀਵਾਲ ਜੀ, ਜੇ ਆਪਾਂ ਨਾ ਸਿਧਾਂਤਕ ਤੌਰ 'ਤੇ ਦੇਖੀਏ, ਅਸੂਲਨ ਤੌਰ 'ਤੇ ਦੇਖੀਏ, ਮਤਲਬ ਇੱਕ ਸੱਚੇ ਸੁੱਚੇ ਸਿੱਖ ਦਾ ਅਤੇ ਇੱਕ ਸੱਚੇ ਸੁੱਚੇ ਕਾਮਰੇਡ ਦਾ ਸਿਧਾਂਤਕ ਤੌਰ 'ਤੇ ਕੋਈ ਫਰਕ ਨਹੀਂ ਦਿਖਦਾ।
ਤੇ ਹੂੰ ਹੂੰ ਹਾਂ ਹਾਂ ਬਿਲਕੁਲ, ਹਾਂ ਬਿਲਕੁਲ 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 ਸਹੀ ਗੱਲ ਤੁਹਾਡੀ।
ਮਤਲਬ ਜਿਹੜੇ ਜਰਵਾਣਿਆਂ ਦੇ ਖਿਲਾਫ ਸਾਡੇ ਸਿੱਖ ਆਗੂ ਰਹਿਬਰ ਜਿਹੜੇ ਨੇ ਲੜਦੇ ਰਹੇ ਨੇ, ਅਤੇ ਕਾਮਰੇਡ ਵੀ ਮਤਲਬ ਉਹ ਉਹਨਾਂ ਜਰਵਾਣਿਆਂ ਦੇ ਖਿਲਾਫ ਅੱਜ ਤੱਕ ਲੜਦੇ ਆ ਰਹੇ ਆ।
ਹੂੰ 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 ਹਾਂ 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 ਬਿਲਕੁਲ, ਉਹ ਬਿਲਕੁਲ, ਹਾਂ ਬਿਲਕੁਲ ਬਿਲਕੁਲ,
ਬਾਬੇ ਨਾਨਕ ਨੇ ਖੁਦ ਸਟੇਟ ਦੇ ਸਰਕਾਰ ਦੇ ਉਲਟ
ਖੁਦ ਸਰਕਾਰ ਉਲਟ ਉਲਟ
ਹਾਂ ਬਿਲਕੁਲ
ਬੋਲਿਆ।
ਬੋਲਿਆ।
ਬਿਲਕੁਲ।
ਬਿਲਕੁਲ। ਇਹ ਇਸ ਕਰਕੇ ਜਿਹੜਾ ਇਹ ਵਰਤਾਂਤ ਆ ਨਾ, ਇਹ ਇਹ ਬਹੁਤ ਘਾਤਕ ਹੈ ਅਤੇ ਇਹੋ ਜਿਹੇ ਲੋਕਾਂ ਨੂੰ ਸਮਝਣਾ ਚਾਹੀਦਾ ਸਾਡੀ ਸਿੱਖੀ ਦੇ ਅਸੂਲਾਂ ਨੂੰ ਵੀ, ਕਾਮਰੇਡੀ ਦੇ ਅਸੂਲਾਂ ਨੂੰ ਵੀ, ਵੀ ਕਿ ਇਹਨਾਂ 'ਚ ਫਰਕ ਕੀ ਹੈ। ਕਿਤੇ ਕੋਈ ਫਰਕ ਨਹੀਂ ਲੱਗਦਾ ਸਾਨੂੰ ਤਾਂ, ਜਿਹੜੇ ਸਹੀ ਨੇ।
ਹੁਣ ਜਿਸ ਹੂੰ ਹੂੰ ਜਿਸ ਸਾਹਿਬ ਆਪਾਂ ਐਫ ਆਈ ਆਰ ਦੀ ਗੱਲ ਕਰਦੇ ਹਾਂ, ਕਿਉਂਕਿ ਮੈਂ ਸਵੇ ਸਵੇਰੇ ਹੀ ਨਾ ਸੁਣ ਰਿਹਾ ਸੀਗਾ, ਲਾਈਵ ਪ੍ਰੈਸ ਕਾਨਫਰੰਸ ਸੁਣ ਰਿਹਾ ਸੀਗਾ ਵੀ ਅਜੇ ਤੱਕ ਐਫ ਆਈ ਆਰ ਜਿਹੜੀ ਦਰਜ ਨਹੀਂ ਹੋਈ ਅਤੇ ਸ਼ਾਇਦ ਮਤਲਬ ਸੰਸਕਾਰ ਕਰਨ ਦੀ ਗੱਲ ਹੋ ਰਹੀ ਸੀ ਵੀ ਸੰਸਕਾਰ ਕਰ ਕਰ ਦਿੱਤਾ ਜਾਊਗਾ।
ਹੂੰ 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 ਹੂੰ
ਜੇ ਸਰਕਾਰ ਨੂੰ ਸਿੱਧਾ ਕਹੀ ਜਾਈਏ ਵੀ ਸਰਕਾਰ ਐਫ ਆਈ ਆਰ ਕਰੇ, ਸਰਕਾਰ ਐਫ ਆਈ ਆਰ ਕਰੇ, ਤਾਂ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪ ਥੋੜ੍ਹਾ ਆ ਕੇ ਸਟੇਟਮੈਂਟ ਦੇਣੀ ਹੈ।
ਹੂੰ
ਸਟੇਟਮੈਂਟ ਤੇ ਸਾਡੇ ਕਿਸਾਨਾਂ ਨੂੰ ਦੇਣੀ ਪਊ ਜਿਹੜੇ ਸੰਘਰਸ਼ ਦੇ ਵਿੱਚ, ਜਿਹੜੇ ਉਹ ਵੇਲੇ ਮੌਕੇ ਦੇ ਵਿੱਚ ਮੌਕੇ ਦੇ ਉੱਤੇ ਮੌਜੂਦ ਸੀ ਜਦੋਂ ਗੋਲੀ ਚੱਲੀ ਹੈ।
ਬਿਲਕੁਲ।
ਹੈ ਨਾ, ਸਟੇਟਮੈਂਟ ਤੇ ਕੰਪਲੀਟ ਲਿਖਾਉਣੀ ਚਾਹੀਦੀ ਹੈ, ਕਿਉਂਕਿ ਅੱਜ ਦਾ ਸਮਾਂ ਇੱਕ ਹੋਰ ਯੁੱਗ ਆ, ਜਦੋਂ ਪੰਜ ਜੱਜਾਂ ਦੀ ਸੁਪਰੀਮ ਕੋਰਟ ਦੇ ਮੁੱਖ ਜੱਜਾਂ ਦੀ ਜਿਹੜੀ ਜੱਜਮੈਂਟ ਆ ਚੁੱਕੀ ਹੈ ਵੀ ਐਫ ਆਈ ਆਰ ਜਿਹੜੀ ਉਹ ਮੈਂਡੇਟਰੀ ਹੈ, ਵੀ F I R F I R ਜ਼ਰੂਰੀ ਹੈ ਵੀ ਕਰਨੀ ਹੈ। ਜਦੋਂ ਆਪਾਂ ਕੋਈ ਇਨਫੋਰਮੇਸ਼ਨ ਥਾਣੇ ਨੂੰ, ਐਸ ਐਚ ਓ ਨੂੰ ਜਾ ਕੇ ਦਿੰਦੇ ਹਾਂ ਵੀ ਐਸ ਐਚ ਓ ਸਾਹਿਬ ਵੀ ਆਹ ਮਤਲਬ ਕ੍ਰਾਈਮ ਹੋ ਗਿਆ,
ਹੂੰ
ਉਹਨੇ ਮੁੱਢਲੀ ਪੜਤਾਲ ਦੇ ਵਿੱਚ ਇਹ ਨਹੀਂ ਦੇਖਣਾ ਵੀ ਮੈਂ ਜਾਂਚ ਕਰਨੀ ਆ ਸਾਰੀ ਮੁ ਵੀ ਕਿੱਦਾਂ ਹੁੰਦੀ ਹੈ ਕੀ ਨਹੀਂ, ਉਹਨਾਂ ਸਿਰਫ ਇੱਕ ਗੱਲ ਦੇਖਣੀ ਹੈ ਵੀ ਜਿਹੜਾ ਜ਼ੁਲਮ ਹੋਇਆ ਕਿ ਉਹਦੀ ਸਜ਼ਾ ਤਿੰਨ ਸਾਲ ਤੋਂ ਵੱਧ ਹੀ ਬਣਦੀ ਹੈ।
ਐਫ I R ਹੋਈ। ਹੂੰ ਅੱਛਾ।
ਜੇ ਤਿੰਨ ਸਾਲ ਦੀ ਬਣਦੀ ਹੈ ਤੇ ਉਹ ਜਿਹੜਾ ਉਹ ਬਾਉਂਡ ਆ at the time F I R ਦਰਜ ਕਰਨ ਨੂੰ।
ਹੂੰ ਕਰਨ ਦੇ।
ਜੇ S H O F I R ਨਹੀਂ ਕਰਦਾ ਤੇ ਉਹਨੂੰ ਸਜ਼ਾ ਆ। ਮੈਂ ਪਹਿਲਾਂ ਗੱਲ ਕੀਤੀ ਆ ਵੀ ਬੜੇ ਮਾਹਰ ਵਕੀਲ ਸਾਡੇ ਕਿਸਾਨ ਜਥੇਬੰਦੀਆਂ ਦੇ ਨਾਲ ਹੋਣਗੇ, ਉਹਨਾਂ ਨੂੰ ਇਹ ਗੱਲ ਨੂੰ ਫਾਲੋ ਕਰਨ ਦੀ ਲੋੜ ਆ।
ਹੂੰ
ਉਹ ਦੇਣ ਐਸ ਐਚ ਓ ਨੂੰ ਕੰਪਲੇਂਟ ਦੇਣ, ਨਹੀਂ ਐਸ ਐਸ ਪੀ ਦੇਣ, ਨਹੀਂ ਤਾਂ ਫਿਰ ਕੰਟੈਂਪਟ ਪਾ ਦੇਣ ਹਾਈ ਕੋਰਟ।
ਹਾਂ ਚਲੋ ਕਾਨੂੰਨ ਦਾ ਵਿਸ਼ਾ।
ਮਤਲਬ ਪੁਲਿਸ ਨੂੰ ਪਾਰਟੀ ਬਣਾਉਣ ਦੀ ਤੇ ਲੋੜ ਆ। ਮੈਂ ਮੈਂ ਇਹ ਗੱਲ ਕਰਦਾ, ਜਦੋਂ ਸਰਕਾਰ ਸਾਡੇ ਅਗੇਂਸਟ ਸੀ, ਵਿਰੁੱਧ ਸੀ, ਸੈਂਟਰ ਤੱਕ ਦੀ ਸਰਕਾਰ ਵਿਰੁੱਧ ਸੀ ਖਾੜਕੂਵਾਦ ਦੇ ਸਮੇਂ ਚੁਰਾਸੀ ਦੇ ਦਹਾਕੇ ਦੇ ਵਿੱਚ, ਉਦੋਂ ਵੀ ਐਫ ਆਈ ਆਰ ਹੋਈਆਂ ਹੀ ਆ।
ਹੂੰ ਹਾਂ ਹੋਈਆਂ।
ਜੇ ਐਫ ਆਈ ਆਰ ਹੋਈ ਨਹੀਂ, ਆਪਾਂ ਪਹਿਲਾਂ ਹਾਈ ਕੋਰਟ ਜਾ ਕੇ ਚੱਲ ਜਾਈਏ ਵੀ ਇਹਦੀ ਇਨਵੈਸਟੀਗੇਸ਼ਨ ਕਰੋ ਜੀ, ਜਾਂਚ ਕਰੋ ਜੀ, ਹਾਈ ਕੋਰਟ ਦਾ ਜੱਜ ਕੋਈ ਰਿਟਾਇਰ ਜਾਂਚ ਕਰੇ।
ਹੂੰ
ਜਾਂਚ ਕਿਹਦੀ ਕਰਾਉਣੀ, ਅਸੀਂ ਤਾਂ ਕੰਮ ਲੰਬਾ ਪਾਤਾ।
ਆ ਨਹੀਂ ਧਾਲੀਵਾਲ ਜੀ, ਇਹ ਤਾਂ ਇਹ ਤਾਂ ਹੁਣ ਕੋਈ ਲੁਕੀ ਛਿਪੀ ਗੱਲ ਨਹੀਂ ਰਹੀ ਹੈ। ਹੁਣ ਇੱਕ ਨੌਜਵਾਨ ਦਾ ਮੈਂ ਸਮਝਦਾ ਵੀ ਇਹ ਕਤਲ ਹੋਇਆ ਹੈ, ਗੋਲੀ ਮਾਰ ਕੇ ਕਤਲ ਕੀਤਾ ਗਿਆ, ਤੇ ਕਾਤਲ ਕੌਣ ਹੈ, ਉਹ ਕਾਤਲ ਦੀ ਪਛਾਣ ਕਿਹਨੇ ਕਰਨੀ ਹੈ?
ਹਾਂ ਬਿਲਕੁਲ, ਹਾਂ ਬਿਲਕੁਲ, ਹੂੰ ਹੂੰ ਪੋਸਟਮਾਰਟਮ ਹੋਇਆ। ਹੂੰ
ਉਹ ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਉਹ ਭਾਵੇਂ ਭਗਵੰਤ ਮਾਨ ਹੈ, ਭਾਵੇਂ ਸਰਕਾਰ ਹਰਿਆਣੇ ਦੀ ਆ, ਭਾਵੇਂ
ਬਿਲਕੁਲ ਬਿਲਕੁਲ।
ਕੋਈ ਵੀ ਹੈ।
ਮੋਦੀ ਦੀ ਹੈ, ਬੀਜੇਪੀ ਦੀ ਹੈ, ਕਿਸੇ ਹੋਰ ਦੀ ਹੈ, ਇਹ ਸਭ ਤੋਂ ਪਹਿਲਾਂ ਤਾਂ ਉਹ ਜੁਰਮ ਕੀਤਾ ਕਿਹਨੇ ਹੈ, ਉਹ ਉਹ ਉਹਦੇ 'ਤੇ ਕਾਰਵਾਈ ਤਾਂ ਹੋਣੀ ਬਣਦੀ, ਉਹ ਬਣਦੀ ਹੈ। ਹਾਂਜੀ Bhai
ਦੇਖੋ, F I R F I R ਦਰਜ ਕਰਾ ਕੇ ਐਫ ਆਈ ਆਰ ਲਈ ਕੰਪਲੇਂਟ, ਕੰਪਲੀਟ ਕੰਪਲੇਂਟ ਦੇਣ, ਕਿੰਨਾ ਟਰੈਕਟਰਾਂ ਦਾ ਨੁਕਸਾਨ ਹੋਇਆ, ਕੀ ਕੁਛ ਹੋਇਆ, ਉੱਥੇ ਜਾ ਕੇ ਬਿਆਨ ਜਿਹੜੇ ਆ ਉਹ ਲਿਖਵਾਏ ਜਾਣ, ਕੋਈ ਜ਼ਿੰਮੇਵਾਰ ਬੰਦਾ ਲਿਖਵਾਵੇ।
ਜੀ, ਬਿਲਕੁਲ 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 ਠੀਕ ਹੈ।
ਮੈਂ ਤਾਂ ਕਹਿੰਦਾ ਜੇ ਇਹ ਵੀ ਨਹੀਂ ਲਿਖਾਉਂਦੇ ਤੇ ਈਵਨ ਪਰਿਵਾਰ ਚਾਹਵੇ ਉਹ ਬਠਿੰਡੇ ਭਾਵੇਂ ਜ਼ੀਰੋ ਐਫ ਆਈ ਆਰ ਕਰਾ ਦੇ, ਬਠਿੰਡੇ ਕਰਾ ਦੇ, ਜ਼ੀਰੋ ਐਫ ਆਈ ਆਰ ਕਿਤੇ ਵੀ ਹੋ ਸਕਦੀ ਹੈ।
ਹੂੰ ਔਰ ਆ ਚਲੋ ਖੈਰ,
ਉਹ ਐਫ ਆਈ ਆਰ ਹੋ ਕੇ ਉੱਥੇ ਜਿੱਥੇ ਅਕੂਰੈਂਸ ਹੈਗੀ ਆ ਉੱਥੇ ਪੁਲਿਸ ਭੇਜ ਦੂ। ਅਜੇ ਤੱਕ ਜੀਰਕ ਸਾਹਿਬ ਕੁਛ ਹੋ ਨਹੀਂ ਰਿਹਾ, ਕੁਛ ਦਿਸ ਨਹੀਂ ਰਿਹਾ, ਕੁਛ ਜਿਹੜੀਆਂ ਅਸੀਂ ਸਟੇਟਮੈਂਟਾਂ ਸੁਣਦੇ ਅਜੇ ਤੱਕ ਸੁਣ ਨਹੀਂ ਰਹੇ, ਜਿਸ ਕਰਕੇ ਅਸੀਂ ਇਸ ਗੱਲ ਨੂੰ ਜ਼ਰੂਰੀ ਸਮਝਿਆ ਵੀ ਇਹ ਗੱਲ ਕਰਨੀ ਜਿਹੜੀ ਜ਼ਰੂਰੀ ਹੈ।
ਨਹੀਂ ਉਹ ਜ਼ਰੂਰੀ ਹੈ।
ਨੂਰਪੁਰੀ ਸਾਹਿਬ, ਮੈਂ ਗੱਲ ਕਰਦਾ, ਮੈਂ ਉਸ ਮੌਕੇ khanauri border 'ਤੇ ਨਹੀਂ ਸੀਗਾ।
ਬਿਲਕੁਲ
ਨਾਲੇ ਇਹ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਘਰਸ਼ ਨੂੰ ਲੜ ਰਹੀਆਂ, ਉਹਨਾਂ ਨੇ ਆਪਣੀ ਪਾਲਿਸੀ ਦੇ ਨਾਲ ਚੱਲਣਾ। ਇਹ ਤੇ ਕਿਤੇ ਜੇ ਨਾ ਹੁੰਦੇ, ਜੇ ਅਸੀਂ ਇੰਡੀਪੈਂਡੈਂਟ ਹੁੰਦੇ, ਮੈਂ ਐਫ ਆਈ ਆਰ ਦਰਜ ਕਰਾਉਂਦਾ।
ਬਿਲਕੁਲ।
ਮੈਂ ਸਾਰੀ ਕਾਨੂੰਨੀ ਪ੍ਰਕਿਰਿਆ ਨੂੰ ਕਰ ਦਿੰਦਾ।
ਦੇਖੋ ਜਿਹੜੀ ਜ-
ਮੈਂ ਮੈਂ ਗੱਲ ਕਰਦਾ, ਅਸੀਂ ਨਹੀਂ ਮਤਲਬ ਅਸੀਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਜੀਰਕ ਸਾਹਿਬ ਵੀ ਇਹਦੀ ਕਾਨੂੰਨੀ ਪ੍ਰਕਿਰਿਆ ਨਾਲੋਂ ਨਾਲ ਆਰੰਭੋ। ਇਹ ਜ਼ਰੂਰੀ ਨਹੀਂ ਹੈ ਵੀ ਜੇ ਮੁੱਖ ਮੰਤਰੀ ਹੀ ਐਫ ਆਈ ਆਰ ਕਰਾਊਗਾ। ਹੁਣ ਮੁੱਖ ਮੰਤਰੀ ਦੀ ਗੱਲ ਕਰਦੇ ਹਾਂ, ਮੁੱਖ ਮੰਤਰੀ ਦੇ ਮਤਲਬ ਕੀ ਕਹਿੰਦੇ ਆ, ਆਪਣੇ ਪ੍ਰਧਾਨ ਮੰਤਰੀ ਦਾ ਹੀ ਗੜੀ ਕੀ ਕਹਿੰਦੇ ਜਰਨੈਲ ਆ,
ਬਿਲਕੁਲ।
ਉਹਨੇ ਉਹਦੇ ਉਹਨੇ ਉਹਦੇ ਉਹਨੇ ਉਹ ਤੋਂ ਬਾਹਰ ਕਿੱਥੇ ਜਾਣਾ? ਬਾਰ-ਬਾਰ ਮੇਰਾ ਗੱਲ ਕਹਿਣ ਦਾ ਇਹ ਆ ਵੀ ਠੀਕ ਆ, ਮਤਲਬ ਜਿਹੜੇ ਹਮਦਰਦੀ ਰੱਖਦੇ ਆ ਇਸ ਸੰਘਰਸ਼ ਦੇ ਨਾਲ, ਹਾਈ ਕੋਰਟ ਕਈ ਗਏ ਨੇ, ਮਤਲਬ ਪਟੀਸ਼ਨਸ ਪਈਆਂ, ਪਰ ਕਿਤੇ ਇਹੋ ਜਿਹੀ ਗੱਲ ਨਾ ਹੋ ਜਾਵੇ ਜਿੱਦਾਂ ਆਪਾਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਕੇਸ ਦੇ ਵਿੱਚ ਗੱਲ ਕਰਦੇ ਹਾਂ ਜੀ, ਮਤਲਬ ਉਸ ਸਮੇਂ ਹਾਈ ਕੋਰਟ ਚਲੇ ਗਏ ਸਿਮਰਨਜੀਤ ਸਿੰਘ ਮਾਨ, ਫਿਰ ਸੁਪਰੀਮ ਕੋਰਟ ਚਲੇ ਗਏ ਤੇ ਸਾਡੇ ਵਾਸਤੇ ਰਸਤਾ ਹੀ ਬੰਦ ਹੋ ਗਿਆ ਗਾ।
ਬਿਲਕੁਲ ਜੀ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਪਰ ਜਿਹੜੀ
ਪਰ ਕਾਨੂੰਨੀ ਪ੍ਰਕਿਰਿਆ ਉਸ ਹਿਸਾਬ ਨਾਲ ਆਰੰਭੀ ਜਾਵੇ, ਪਹਿਲਾਂ ਐਫ ਆਈ ਆਰ ਦੀ ਗੱਲ ਹੋਵੇ, F I R the investigation ਜਿਹਦੇ ਕੋਲ ਮਰਜ਼ੀ ਕਰਾਈ ਜਾਵੇ ਜੀ ਇੱਕ ਸਾਹਿਬ।
ਦੇਖੋ ਇਹ ਤੁਹਾਡੀ ਗੱਲ ਬਿਲਕੁਲ ਵਾਜਬ ਆ, ਪਰ ਇਹਦੇ ਨਾਲ ਦੂਸਰਾ ਪੱਖ ਵੀ ਜਿਹੜਾ ਉਹ ਇਗਨੋਰ ਨਹੀਂ ਕੀਤਾ ਜਾ ਸਕਦਾ। ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਇੱਕ ਆਪਦੇ ਜਾਬਤੇ 'ਚ ਬੱਝੀਆਂ ਹੁੰਦੀਆਂ ਨੇ, ਉਹਨਾਂ ਨੇ ਬਹੁਤ ਸਾਰੇ ਪੱਖਾਂ ਨੂੰ ਆਪਦੇ ਆਪ ਨੂੰ ਵਿਚਾਰਨਾ ਹੁੰਦਾ।
ਨਹੀਂ, ਜਾਬਤਾ ਦੇਖੋ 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 ਜਾਬਤਾ ਬਿਲਕੁਲ ਅਸੀਂ ਮੰਨਦੇ ਜਾਬਤੇ ਨੂੰ, ਪਰ ਜਿਹੜੀ ਮੇਨ ਗੱਲ ਹੈਗੀ ਆ, ਜਿਹੜਾ ਮਰਡਰ ਹੋ ਗਿਆ, ਮਰਡਰ ਹੋਇਆ, ਉਹਦਾ ਪੋਸਟਮਾਰਟਮ ਹੋਇਆ, ਉਹਦੇ ਰਿਗਾਰਡਿੰਗ ਅਸੀਂ ਮਤਲਬ ਇਹ ਤੇ ਆਪਣੀ ਡਿਊਟੀ ਆ ਵੀ ਆਪਾਂ ਥਾਣੇ ਮਤਲਬ ਦੱਸੀਏ ਜਾ ਕੇ, ਅਖਬਾਰਾਂ ਰਾਹੀਂ ਜਾਂ ਇਲੈਕਟ੍ਰੋਨਿਕ ਮੀਡੀਆ ਰਾਹੀਂ, ਉਹ ਇੱਕ ਗੱਲ ਨਹੀਂ ਹੈ।
ਮਰਡਰ ਹੋਇਆ, ਬਿਲਕੁਲ।
ਆਪਾਂ ਨੂੰ ਇੱਕ ਮਤਲਬ ਪਰਸਨਲ ਤੌਰ 'ਤੇ ਤੇ ਇਹ ਗੱਲ ਕਰਨੀ ਪੈਣੀ ਹੈ ਪੁਲਿਸ ਦੇ ਨਾਲ।
ਨਹੀਂ
ਮਤਲਬ ਜੇ ਆਪਾਂ ਮਤਲਬ ਕਿ ਮੈਂ ਪਹਿਲਾਂ ਗੱਲ ਕਹੀ ਹੈ ਵੀ ਜੇ ਭਗਵੰਤ ਮਾਨ ਨਹੀਂ ਕਰੂਗਾ ਤਾਂ ਕੀ ਗੱਲ ਐਫ ਆਈ ਆਰ ਨਹੀਂ ਹੋਊ?
ਨਹੀਂ, ਐਫ ਆਈ R bill
ਜਦੋਂ state ਸਾਡੇ ਅਗੇਂਸਟ ਸੀਗੀ ਪੰਜਾਬ ਦੇ ਵਿੱਚ, ਤੁਸੀਂ ਵੀ ਆਪਾਂ ਹਮ ਉਮਰੇ ਆਪਾਂ ਦੇਖਿਆ ਸਾਰਾ ਕੁਝ, ਉਦੋਂ ਉਦੋਂ ਐਫ ਆਈ ਆਰ ਆਈਆਂ, ਹੁਣ ਤੱਕ ਸਜ਼ਾਵਾਂ ਹੋਣ ਡਈਆਂ।
ਬਿਲਕੁਲ ਠੀਕ ਹੈ ਤੁਹਾਡੀ ਗੱਲ, ਵਾਜਬ ਆ, ਠੀਕ ਨਹੀਂ ਹੈ ਫੈਸਲਾ।
ਹਾਂ ਹਾਂ ਸਾਡੇ ਇੱਕ ਸੁਜੈਸ਼ਨ ਆ, ਇੱਕ ਲੋਕਾਂ ਦੇ ਸਾਹਮਣੇ, ਇੱਕ ਲੋਕ ਅਦਾਲਤ ਦੇ ਵਿੱਚ ਆ ਵੀ ਵੀ ਆਹ ਗੱਲ, ਕਿਉਂਕਿ ਜਿਹੜਾ ਵੀ ਮਰਡਰ ਆ ਹੋਇਆ ਆ, ਟਰੈਕਟਰਾਂ ਦਾ ਨੁਕਸਾਨ ਹੋਇਆ, ਉਹਦੇ 'ਤੇ ਸਿਆਸਤ ਨਹੀਂ, ਉਹਦੇ 'ਤੇ ਪ੍ਰੈਕਟੀਕਲੀ ਕੰਮ ਹੋਣਾ ਚਾਹੀਦਾ, ਪ੍ਰੈਕਟੀਕਲੀ ਹੋਣਾ ਚਾਹੀਦਾ।
ਹਾਂ ਬਿਲਕੁਲ ਬਿਲਕੁਲ, ਇਹ ਗੱਲ ਹੋਣੀ ਚਾਹੀਦੀ ਆ। ਬਿਲਕੁਲ ਬਿਲਕੁਲ, ਇਹੀ ਹੋਣਾ ਚਾਹੀਦਾ, ਇਹੀ ਹੋਣਾ ਚਾਹੀਦਾ।
ਜਿੰਨੇ ਟਰੈਕਟਰਾਂ ਦਾ ਨੁਕਸਾਨ ਹੋਇਆ, ਜੋ ਕੁਛ ਉਹਨਾਂ ਨੇ ਕੀਤੇ ਆ, ਜੋ ਮਤਲਬ ਜਿੰਨੇ ਜ਼ਖਮੀ ਹੋਏ ਆ, ਤਿੰਨ ਸੌ ਸੱਤ, ਤਿੰਨ ਸੌ ਦੋ ਤੇ ਹੋਰ ਧਾਰਾਵਾਂ 'ਚ ਪਰਚਾ ਬਣਦਾ।